ਪੰਜਾਬ ਦੇ ਯੂਥ ਦੇ ਕੋਲੇ ਟੈਲੈਂਟ ਦੀ ਕੋਈ ਕਮੀ ਨਹੀਂ ਹੈਗੀ। ਜੇ ਕਮੀ ਹੈ ਤਾਂ ਇਹਦੇ ਕੋਲੇ ਸਿਰਫ ਅੱਜ ਨੌਲੇਜ ਦੀ ਕਮੀ ਹੈ। ਜੇ ਕਮੀ ਹੈ ਤਾਂ ਇਹਦੇ ਕੋਲੇ ਪ੍ਰੋਪਰ ਗਾਈਡੈਂਸ ਦੀ ਕਮੀ ਹੈ। ਇੱਕ ਸਮਾਂ ਸੀਗਾ ਸਾਡੇ ਦੇਸ਼ ਦੇ ਵਿੱਚ, ਸੰਨ ਉੱਨੀ ਸੌ ਸੱਤਰ, ਸੰਨ ਉੱਨੀ ਸੌ ਅੱਸੀ ਦਾ ਦੌਰ ਸੀਗਾ, ਜਦੋਂ ਜਿੰਨੇ ਵੀ ਵੱਡੇ ਸਰਕਾਰੀ ਅਹੁਦੇ ਸੀਗੇ ਉਹਨਾਂ ਉੱਤੇ ਪੰਜਾਬੀ ਬੈਠੇ ਹੁੰਦੇ ਸਨ। ਤੇ ਜੇ ਅੱਜ ਦੀ ਗੱਲ ਕਰ ਲਈਏ, ਅੱਜ ਤੁਸੀਂ ਪੰਜਾਬ ਦੀ ਕਿਸੇ ਤਹਿਸੀਲ 'ਚ ਜਾ ਕੇ ਦੇਖ ਲਓ, ਕਿਸੇ ਡੀਐਸਪੀ ਦੇ ਆਫਿਸ 'ਚ ਜਾ ਕੇ ਦੇਖ ਲਓ ਜਾਂ ਹੋਰ ਸਰਕਾਰੀ ਅਹੁਦਿਆਂ ਉੱਤੇ ਦੇਖ ਲਓ, ਬੈਂਕਾਂ ਦੇ ਮੈਨੇਜਰ ਦੇਖ ਲਓ, ਸਾਨੂੰ ਪੰਜਾਬੀ ਘੱਟ ਮਿਲਣਗੇ। ਕਿਉਂ? ਇਹਦਾ ਮਤਲਬ ਹੈ ਕਿ ਅਸੀਂ ਮਿਹਨਤ ਕਰਨੀ ਛੱਡ ਦਿੱਤੀ ਹੈ? ਨਹੀਂ, ਇਹਦਾ ਮਤਲਬ ਇਹ ਹੈ ਕਿ ਅਸੀਂ ਉਸ ਡਾਇਰੈਕਸ਼ਨ ਵਿੱਚ ਜਾਣਾ ਛੱਡ ਦਿੱਤਾ ਆ। ਸਾਡਾ ਯੂਥ ਪੜ੍ਹ ਰਿਹਾ ਆ, ਪੜ੍ਹ ਲਿਖ ਕੇ ਫਿਰ ਬੇਰੁਜ਼ਗਾਰ ਹੋ ਜਾਂਦਾ ਆ, ਕਿਉਂਕਿ ਉਹਨੂੰ ਪਤਾ ਹੀ ਨਹੀਂਗਾ ਕਿ ਉਹ ਜਿਹੜੀ ਪੜ੍ਹਾਈ ਕਰ ਰਿਹਾ ਉਸ ਪੜ੍ਹਾਈ ਦਾ ਮੁੱਲ ਕੀ ਹੈ। ਅੱਜ ਦੇ ਸੈਸ਼ਨ ਵਿੱਚ ਮੈਂ ਤੁਹਾਨੂੰ ਦੱਸੂਗਾ ਕਿਵੇਂ ਤੁਸੀਂ ਡੀਐਸਪੀ, ਐਸਡੀਐਮ, ਤਹਿਸੀਲਦਾਰ ਵਰਗੇ ਵੱਡੇ ਵੱਡੇ ਅਹੁਦਿਆਂ ਤੇ ਜਾ ਸਕਦੇ ਹੋ, ਕਿਵੇਂ ਤੁਸੀਂ ਆਈਏਐਸ, ਆਈਪੀਐਸ, ਆਈਐਫਐਸ ਤੇ ਆਈਆਰਐਸ ਵਰਗੇ ਅਹੁਦਿਆਂ ਉੱਤੇ ਜਾ ਸਕਦੇ ਹੋ, ਉਹ ਵੀ ਆਪਣੀ ਗ੍ਰੈਜੂਏਸ਼ਨ ਦੇ ਨਾਲ ਨਾਲ। ਯਾਨੀ ਕਿ ਇਹ ਸੈਸ਼ਨ ਪਿਓਰ ਔਰ ਪਿਓਰ ਗਾਈਡੈਂਸ ਵਾਲਾ ਹੋਣ ਵਾਲਾ ਆ। ਜਿਹੜੇ ਬੱਚੇ ਆਪਣੇ ਫਿਊਚਰ ਨੂੰ ਲੈ ਕੇ ਬਿਲਕੁਲ ਸੋਚ ਰਿਹਾ ਕਿ ਹਾਂਜੀ, ਅਸੀਂ ਆਪਣੇ ਫਿਊਚਰ ਦੇ ਵਿੱਚ ਕੁਝ ਵਧੀਆ ਕਰਨਾ ਆ, ਅਸੀਂ ਆਪਣੇ ਆਪ ਤੇ ਮਾਣ ਮਹਿਸੂਸ ਕਰਨਾ, ਅਸੀਂ ਆਪਣੇ ਮਾਪਿਆਂ ਨੂੰ ਮਾਣ ਮਹਿਸੂਸ ਕਰਾਉਣਾ ਆ, ਉਹ ਇਸ ਸੈਸ਼ਨ ਨੂੰ ਜ਼ਰੂਰ ਵੇਖਣ। ਜਿਨ੍ਹਾਂ ਨੂੰ ਲੱਗਦਾ ਕਿ ਨਹੀਂ, ਇੱਥੇ ਕੁਝ ਨਹੀਂ ਰੱਖਿਆ, ਉਹਨਾਂ ਦੇ ਲਈ ਸੈਸ਼ਨ ਬਿਲਕੁਲ ਵੀ ਨਹੀਂ ਹੈਗਾ। ਲੇਕਿਨ ਹਾਂ, ਜੇ ਸੈਸ਼ਨ ਪੂਰਾ ਵੇਖੋਗੇ, ਇਹਨੂੰ ਲਾਈਕ ਜ਼ਰੂਰ ਕਰਿਓ ਤੇ ਆਪਣਾ ਦੋਸਤਾਂ ਮਿੱਤਰਾਂ ਤੱਕ ਇਹਨੂੰ ਸ਼ੇਅਰ ਵੀ ਜ਼ਰੂਰ ਕਰਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ punjab pcs Adda ਦੋ ਚਾਰ ਸੱਤ ਦੇ YouTube channel ਦੇ ਉੱਤੇ। ਬੱਚਾ ਗ੍ਰੈਜੂਏਸ਼ਨ ਕਰਦਾ ਆ, ਗ੍ਰੈਜੂਏਸ਼ਨ ਤੋਂ ਬਾਅਦ ਸੋਚਦਾ ਕਿ ਹੁਣ ਮੈਂ ਕਰੀਅਰ ਕਿਹੜਾ ਚੂਜ਼ ਕਰਾਂ। ਮੈਨੂੰ ਲੱਗਦਾ ਕਿ ਪੰਜਾਬ ਦੇ ਯੂਥ ਦੇ ਕੋਲ ਇਸ ਸਮੇਂ ਸਭ ਤੋਂ ਵੱਡੀ ਜਿਹੜੀ ਕਮੀ ਹੈਗੀ ਉਹ ਗਾਈਡੈਂਸ ਦੀ ਕਮੀ ਆ। ਉਹ ਕਰੀਅਰ ਆਪਣਾ ਚੂਜ਼ ਨਹੀਂ ਕਰ ਪਾ ਰਿਹਾ। ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਸੀਂ ਗ੍ਰੈਜੂਏਸ਼ਨ ਕਰਕੇ ਇੱਕ ਤਾਂ ਆਪਣੀ ਫੀਲਡ ਦੇ ਵਿੱਚ ਜਾ ਸਕਦੇ ਹੋ ਜਿਹੜੀ ਵੀ ਤੁਸੀਂ ਚੂਜ਼ ਕੀਤੀ ਹੈ, ਦੂਜੇ ਨੰਬਰ ਦੇ ਉੱਤੇ ਤੁਸੀਂ ਸਰਕਾਰੀ ਵੱਡੇ ਵੱਡੇ ਅਹੁਦਿਆਂ ਉੱਤੇ ਜਾ ਸਕਦੇ ਹੋ। ਉਹ ਅਹੁਦੇ ਕਿਹੜੇ ਕਿਹੜੇ ਨੇ, ਆਪਾਂ ਹੁਣੇ ਦੇਖ ਲੈਂਦੇ ਹਾਂ। ਸੋ ਤੁਹਾਡੇ ਕੋਲੇ ਮੌਕਾ ਹੈ ਕਿ ਤੁਸੀਂ ਪੰਜਾਬ ਦੇ ਵਿੱਚ ਤੇ ਇੰਡੀਆ ਦੇ ਵਿੱਚ ਜਿਹੜਾ ਹੈਗਾ ਉਹ ਵੱਡੇ ਵੱਡੇ ਅਹੁਦੇ, ਜਿਵੇਂ ਕਿ ਤੁਸੀਂ ਆਈਏਐਸ, ਆਈਪੀਐਸ, ਐਸਡੀਐਮ, ਡੀਐਸਪੀ, ਤਹਿਸੀਲਦਾਰ ਤੇ ਹੋਰ ਵੀ ਬਹੁਤ ਸਾਰੇ ਅਹੁਦੇ ਨੇ ਜਿਨ੍ਹਾਂ ਉੱਤੇ ਬੈਠ ਸਕਦੇ ਹੋ। ਇਹਨਾਂ ਅਹੁਦਿਆਂ ਦੇ ਉੱਤੇ ਬੈਠਣ ਦੇ ਲਈ ਤੁਹਾਡੀ ਗ੍ਰੈਜੂਏਸ਼ਨ ਕੰਪਲੀਟ ਹੋਣ ਤੋਂ ਬਾਅਦ ਇੱਕ ਐਗਜ਼ਾਮ ਹੁੰਦਾ ਆ। ਉਹ ਐਗਜ਼ਾਮ ਦਿਓ, ਜਿਵੇਂ ਦੇ ਤੁਹਾਡੇ ਨੰਬਰ ਹੋਣਗੇ ਤੁਹਾਨੂੰ ਉਸ ਤਰੀਕੇ ਦੀ ਨੌਕਰੀ ਮਿਲ ਜੂਗੀ। ਲੇਕਿਨ ਇਹਦੀ ਤਿਆਰੀ ਜਿਹੜੀ ਆ ਬਹੁਤ ਸਾਰੇ ਬੱਚੇ ਗ੍ਰੈਜੂਏਸ਼ਨ ਤੋਂ ਬਾਅਦ ਕਰਦੇ ਆ, ਪਰ ਮੈਂ ਕਹਿੰਦਾ ਆ ਤੁਸੀਂ ਗ੍ਰੈਜੂਏਸ਼ਨ ਦੇ ਨਾਲ ਨਾਲ ਇਹਦੀ ਤਿਆਰੀ ਸ਼ੁਰੂ ਕਰ ਦਿਓ ਤਾਂ ਕਿ ਜਦੋਂ ਤੁਹਾਡੀ ਗ੍ਰੈਜੂਏਸ਼ਨ ਕੰਪਲੀਟ ਹੋਵੇ ਤੁਸੀਂ ਇੱਕ ਡੇਢ ਸਾਲ ਹੋਰ ਮਿਹਨਤ ਕਰੋ ਤੇ ਆਪਣਾ ਪੇਪਰ ਕਲੀਅਰ ਕਰਕੇ ਵੱਡੇ ਵੱਡੇ ਅਹੁਦਿਆਂ ਉੱਤੇ ਬੈਠ ਜਾਵੋ। ਇਹ ਐਗਜ਼ਾਮਪਲਾਂ ਸਾਡੇ ਕੋਲ ਸੈੱਟ ਕੀਤੀਆਂ ਨੇ ਬਹੁਤ ਸਾਰੇ ਆਈਏਐਸ ਟੌਪਰਾਂ ਨੇ, ਜਿਨ੍ਹਾਂ ਨੇ ਗ੍ਰੈਜੂਏਸ਼ਨ ਦੇ ਵਿੱਚ ਆਪਣੀ ਤਿਆਰੀ ਸ਼ੁਰੂ ਕੀਤੀ। ਜਿਹੜੇ ਗ੍ਰੈਜੂਏਸ਼ਨ ਦੇ ਪਹਿਲੇ, ਦੂਜੇ, ਤੀਜੇ ਸਾਲ ਦੇ ਵਿੱਚ ਸੀਗੇ ਉਦੋਂ ਤਿਆਰੀ ਸ਼ੁਰੂ ਕਰਤੀ, ਜਿਵੇਂ ਗ੍ਰੈਜੂਏਸ਼ਨ ਕੰਪਲੀਟ ਹੋਈ ਤੇ ਜਾ ਕੇ ਉਹ ਪੇਪਰ ਦਿੰਦੇ ਨੇ ਤੇ ਪੇਪਰ ਕਲੀਅਰ ਕਰਦੇ ਨੇ। ਜ਼ਰੂਰੀ ਕੀ ਹੈ, ਉਹਨਾਂ ਕੋਲੇ ਗਾਈਡੈਂਸ ਸੀਗੀ, ਉਹਨਾਂ ਕੋਲੇ ਨੌਲੇਜ ਸੀਗੀ, ਉਹਨਾਂ ਨੂੰ ਪਤਾ ਸੀਗਾ ਕਿ ਅਸੀਂ ਆਪਣਾ ਕਰੀਅਰ ਕਿਹੜਾ ਚੂਜ਼ ਕਰਨਾ। ਸੋ ਹੁਣ ਮੈਂ ਤੁਹਾਨੂੰ ਦੱਸੂਗਾ ਪੂਰੀ ਡਿਟੇਲ ਇਸ ਐਗਜ਼ਾਮ ਦਾ ਪੈਟਰਨ ਕੀ ਹੁੰਦਾ ਆ, ਪੇਪਰ ਦਾ ਲੈਵਲ ਕੀ ਹੁੰਦਾ ਆ, ਕਿਹੜੇ ਕਿਹੜੇ ਪੇਪਰ ਹੁੰਦੇ ਨੇ, ਸਿਲੇਬਸ ਕਿੱਦਾਂ ਦਾ ਹੁੰਦਾ ਆ ਤੇ ਤੁਸੀਂ ਤਿਆਰੀ ਕਦੋਂ ਸ਼ੁਰੂ ਕਰ ਸਕਦੇ ਹੋ। ਸੋ ਪੂਰਾ ਇਸ ਵੀਡੀਓ ਨੂੰ ਜ਼ਰੂਰ ਦੇਖਿਓ ਜੀ, ਠੀਕ ਹੈ। ਸਾਡੇ ਕੋਲੇ ਦੋ ਐਗਜ਼ਾਮ ਨੇ ਜਿਹੜੇ ਸੈਂਟਰ ਲੈਵਲ ਤੇ ਇੱਕ ਹੁੰਦਾ, ਉਹਨੂੰ ਅਸੀਂ ਕਹਿ ਦਿੰਦੇ ਹਾਂ UPSC, ਮਤਲਬ ਇੱਕ ਬਾਡੀ ਹੈ ਜਿਹੜੀ ਐਗਜ਼ਾਮ ਕੰਡਕਟ ਕਰਦੀ ਆ।
ਇੱਦਾਂ ਹੀ ਸਾਡੇ ਕੋਲ ਹੁੰਦਾ ਇੱਕ punjab pcs ਦਾ ਐਗਜ਼ਾਮ। ਇਹ ਐਗਜ਼ਾਮ ਪੰਜਾਬ ਦੀ ਇੱਕ ਆਰਗੇਨਾਈਜੇਸ਼ਨ ਹੈ ਪੀਪੀਐਸਸੀ, ਉਹ ਕੰਡਕਟ ਕਰਦੀ ਹੈ। ਹੁਣ ਇਹ ਐਗਜ਼ਾਮ ਦੋ ਨੇ। ਜੇ ਤੁਸੀਂ UPSC ਦਾ ਐਗਜ਼ਾਮ ਦਿੰਦੇ ਹੋ ਤਾਂ ਤੁਸੀਂ ਸੈਂਟਰ ਜਿਵੇਂ I A S, I P S, I R S, I F S ਉੱਥੇ ਜਾਂਦੇ ਹੋ ਉਹਨਾਂ ਪੋਸਟਾਂ ਉੱਤੇ। ਜੇ ਤੁਸੀਂ ਪੰਜਾਬ ਦਾ ਐਗਜ਼ਾਮ ਦਿੰਦੇ ਹੋ ਤੇ ਤੁਸੀਂ ਡੀਐਸਪੀ, ਐਸਡੀਐਮ ਤੇ ਤਹਿਸੀਲਦਾਰ ਵਰਗੇ ਅਹੁਦਿਆਂ ਉੱਤੇ ਜਾਂਦੇ ਹੋ। ਇਸ ਐਗਜ਼ਾਮ ਦੀ ਗੱਲ ਕਰ ਲਈਏ, ਪੱਕਾ ਹੈ ਕਿ ਹਰ ਸਾਲ ਐਗਜ਼ਾਮ ਆਉਣਾ ਹੀ ਆਉਣਾ, ਇਹਦੇ ਵਿੱਚ ਬ੍ਰੇਕ ਨਹੀਂ ਲੱਗਦੀ। ਇਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਹਰ ਸਾਲ ਪੇਪਰ ਆ ਰਿਹਾ ਤੇ ਆਉਂਦਾ ਰਹੂਗਾ। ਹਾਂ, PCS ਦੇ ਵਿੱਚ ਥੋੜਾ ਜਿਹਾ ਹੈਗਾ ਆ ਕਿ ਕਈ ਵਾਰ ਇਹ ਦੋ ਦੋ, ਤਿੰਨ ਤਿੰਨ, ਚਾਰ ਚਾਰ ਸਾਲ ਦਾ ਗੈਪ ਪਾ ਲੈਂਦਾ ਆ, ਠੀਕ ਹੈ। ਸੋ ਜੇ ਅਸੀਂ ਤਿਆਰੀ ਦੋਨਾਂ ਦੀ ਕਰਾਂਗੇ ਤੇ ਸਾਡੇ ਕੋਲੇ ਮੌਕਾ ਹੋਊਗਾ, ਕੋਈ ਨਾ ਕੋਈ ਪੇਪਰ ਤੁਹਾਡੀ ਗ੍ਰੈਜੂਏਸ਼ਨ ਦੇ ਕੰਪਲੀਟ ਹੋਣ ਤੋਂ ਬਾਅਦ ਆ ਹੀ ਜਾਊਗਾ। ਸਰ, ਦੋਨਾਂ ਦੀ ਤਿਆਰੀ ਇਕੱਠੀ ਕਰ ਸਕਦੇ ਹਾਂ? ਹਾਂਜੀ, ਉਹ ਵੀ ਮੈਂ ਦੱਸੂਗਾ। ਹੁਣ ਇਹ ਦੋਨਾਂ ਦਾ ਸਟੈਪ ਕੀ ਆ? ਦੋਨਾਂ ਦੇ ਵਿੱਚ ਸੇਮ ਹੀ ਆ, ਤਿੰਨ ਸਟੈਪ ਹੁੰਦੇ ਨੇ। ਸਭ ਤੋਂ ਪਹਿਲਾ ਸਟੈਪ ਹੁੰਦਾ ਸਾਡੇ ਕੋਲੇ ਪ੍ਰੀਲਿਮ ਦਾ, ਦੂਜਾ ਸਟੈਪ ਹੁੰਦਾ ਸਾਡੇ ਕੋਲੇ ਸਰ ਮੇਨਸ ਦਾ, ਤੇ ਤੀਜਾ ਸਟੈਪ ਹੁੰਦਾ ਸਾਡੇ ਕੋਲੇ ਜੀ ਇੰਟਰਵਿਊ ਦਾ। ਤੁਸੀਂ ਤਿੰਨੋਂ ਸਟੈਪ ਜਿਹੜੇ ਉਹ ਕੰਪਲੀਟ ਕਰਨੇ ਆ। ਜਿਵੇਂ ਤਿੰਨੋਂ ਸਟੈਪ ਕੰਪਲੀਟ ਹੋਣਗੇ ਤੇ ਤੁਹਾਡਾ ਰਿਜ਼ਲਟ ਆਊਗਾ, ਫਿਰ ਤੁਹਾਨੂੰ ਨੌਕਰੀ ਉੱਤੇ ਰੱਖਿਆ ਜਾਊਗਾ ਇਹਨਾਂ ਵੱਡੇ ਅਹੁਦਿਆਂ ਉੱਤੇ। ਸੋ ਅਕਸਰ ਪ੍ਰੀ ਤੇ ਮੇਨਸ ਦੇ ਵਿਚਕਾਰ ਜਿਹੜਾ ਹੈਗਾ ਆ, ਤੁਹਾਨੂੰ ਲਗਭਗ ਦੋ ਤੋਂ ਤਿੰਨ ਮਹੀਨੇ ਦਾ ਸਮਾਂ ਮਿਲ ਜਾਂਦਾ ਆ। ਇੱਦਾਂ ਹੀ ਇੰਟਰਵਿਊ ਦੇ ਵਿੱਚ ਵੀ ਸਾਡੇ ਕੋਲੇ ਦੋ ਤੋਂ ਤਿੰਨ ਮਹੀਨੇ ਦਾ ਸਮਾਂ ਹੁੰਦਾ, ਕਿਉਂਕਿ ਇੰਟਰਵਿਊ ਜਿਹੜੀ ਉਹ ਵੱਖ-ਵੱਖ ਪੈਨਲਸ ਦੇ ਵਿੱਚ ਚੱਲਦੀ ਆ। ਸਮ ਟਾਈਮ ਤਾਂ ਕਈਆਂ ਬੱਚਿਆਂ ਨੂੰ ਚਾਰ ਮਹੀਨੇ ਦਾ ਸਮਾਂ ਵੀ ਮਿਲ ਜਾਂਦਾ ਹੈ ਮੇਨਸ ਤੇ ਇੰਟਰਵਿਊ ਦੇ ਵਿਚਕਾਰ। ਸੋ ਐਂ ਲਾ ਲਓ ਵੀ ਸੱਤ ਅੱਠ ਮਹੀਨੇ ਦਾ ਪੂਰਾ ਪ੍ਰੋਸੈਸ ਹੁੰਦਾ ਇਸ ਐਗਜ਼ਾਮ ਦਾ। ਜਦੋਂ ਐਗਜ਼ਾਮ ਸ਼ੁਰੂ ਹੋ ਜਾਂਦਾ, ਛੇ ਸੱਤ ਮਹੀਨੇ ਸਾਨੂੰ ਟੱਪ ਜਾਂਦੇ ਨੇ। ਜਿਹੜਾ ਬੱਚਾ ਪ੍ਰੀ ਕਲੀਅਰ ਕਰੂਗਾ ਉਹ ਅਗਲੇ ਸਟੈਪ 'ਚ ਜਾਊਗਾ, ਜਿਹੜਾ ਬੱਚਾ ਇਹ ਕਲੀਅਰ ਕਰੂਗਾ ਉਹ ਅਗਲੇ ਸਟੈਪ 'ਚ ਜਾਊਗਾ, ਫਿਰ ਜਾ ਕੇ ਫਾਈਨਲ ਲਿਸਟ ਆਊਗੀ। ਜੇ ਕੋਈ ਬੱਚਾ ਇੱਥੋਂ ਫੇਲ ਹੋ ਜਾਂਦਾ ਉਹ ਬਾਹਰ ਹੋ ਜਾਊਗਾ, ਜੇ ਕੋਈ ਬੱਚਾ ਇੱਥੋਂ ਫੇਲ ਹੋ ਗਿਆ ਉਹ ਬਾਹਰ ਹੋ ਜਾਊਗਾ, ਤੇ ਜੇ ਕੋਈ ਬੱਚਾ ਇੱਥੋਂ ਫੇਲ ਹੋ ਗਿਆ ਉਹ ਬਾਹਰ ਹੋ ਜਾਊਗਾ। ਯਾਨੀ ਕਿ ਤਿੰਨੋਂ ਸਟੈਪ ਕਲੀਅਰ ਕਰਨੇ ਬਹੁਤ ਜ਼ਰੂਰੀ ਨੇ। ਹੁਣ ਇਹਨਾਂ ਵਿੱਚ ਹੁੰਦਾ ਕੀ ਹੈ? ਜਿਹੜਾ ਪ੍ਰੀ ਦਾ ਪੇਪਰ ਆ, ਸੋ ਪ੍ਰੀ ਦੇ ਪੇਪਰ ਦੇ ਵਿੱਚ ਸਾਡੇ ਕੋਲੇ ਦੋ ਐਗਜ਼ਾਮ ਹੁੰਦੇ ਨੇ, ਜਿਹਨੂੰ ਅਸੀਂ ਪੇਪਰ ਵਨ ਕਹਿ ਦਿੰਦੇ ਆ ਜਨਰਲ ਸਟੱਡੀ ਦਾ ਪੇਪਰ, ਤੇ ਪੇਪਰ ਟੂ ਕਹਿ ਦਿੰਦੇ ਆ ਸੀ ਸੈੱਟ ਦਾ ਪੇਪਰ। ਜਨਰਲ ਸਟੱਡੀ ਦਾ ਪੇਪਰ ਤੇ ਸੀ ਸੈੱਟ ਦਾ ਪੇਪਰ ਕਿੱਦਾਂ ਹੋਊਗਾ? ਤੁਹਾਡੇ ਕੋਲੇ ਉੱਪਰ ਕੁਐਸਚਨ ਲਿਖਿਆ ਹੋਊਗਾ, ਚਾਰ ਆਪਸ਼ਨ ਹੋਣਗੇ, ਇੱਕ ਦੇ ਉੱਤੇ ਟਿਕ ਕਰਨਾ, ਤੁਹਾਡਾ ਆਨਸਰ ਆ ਜਾਊਗਾ, ਇਦਾਂ ਹੁੰਦਾ, ਠੀਕ ਹੈ ਜੀ। ਯਾਨੀ ਕਿ ਐਮਸੀਕਿਊਜ਼ ਟਾਈਪ ਇਹ ਕੁਐਸਚਨ ਹੁੰਦੇ ਨੇ। ਜੇ ਅਸੀਂ ਜੀਐਸ ਵਨ ਜਨਰਲ ਸਟੱਡੀ ਦੀ ਗੱਲ ਕਰ ਲਈਏ, ਇਹਦੇ ਵਿੱਚ ਸੌ ਕੁਐਸਚਨ ਆਉਂਦੇ ਨੇ ਪੇਪਰ ਦੇ ਵਿੱਚ, ਹਰ ਇੱਕ ਕੁਐਸਚਨ ਦੋ ਨੰਬਰ ਦਾ ਹੁੰਦਾ, ਦੋ ਸੌ ਨੰਬਰ ਦੇ ਹੋਣਗੇ। ਇੱਦਾਂ ਜੇ ਅਸੀਂ ਸੀ ਸੈੱਟ ਦੀ ਗੱਲ ਕਰ ਲਈਏ, ਹੁਣ ਜਿਹੜਾ ਜੀਐਸ ਜਨਰਲ ਸਟੱਡੀ, ਇਹਦੇ ਵਿੱਚ ਤੁਹਾਡੇ ਕੋਲ ਜਿਹੜੇ ਸਬਜੈਕਟ ਹੁੰਦੇ ਨੇ ਉਹ ਜੀਓਗ੍ਰਾਫੀ, ਹਿਸਟਰੀ, ਪੋਲਿਟੀ, ਇਕਨੋਮੀ, ਇਦਾਂ ਦੇ ਸਬਜੈਕਟ ਹੁੰਦੇ ਨੇ, ਯਾਨੀ ਕਿ ਹਿਊਮੈਨਿਟੀ ਦੇ ਸਬਜੈਕਟ ਹੋਣਗੇ। ਹਾਂ, ਸਾਇੰਸ ਐਂਡ ਟੈਕ ਵੀ ਹੁੰਦਾ ਆ, ਕਰੰਟ ਅਫੇਅਰਸ ਵੀ ਹੁੰਦੇ ਨੇ। ਜੇ ਅਸੀਂ ਸੀ ਸੈੱਟ ਦੀ ਗੱਲ ਕਰ ਲਈਏ, ਇਹਦੇ ਵਿੱਚ ਮੈਥ, ਰੀਜ਼ਨਿੰਗ, ਪੰਜਾਬੀ, ਅੰਗਰੇਜ਼ੀ, ਇਸ ਤਰੀਕੇ ਦੇ ਸਬਜੈਕਟ ਹੁੰਦੇ ਨੇ। ਜੀਐਸ ਟੂ ਜਾਂ ਕਹਿ ਲਓ ਸੀ ਸੈੱਟ ਦੇ ਅੱਸੀ ਕੁਐਸਚਨ ਆਉਂਦੇ ਨੇ, ਹਰ ਇੱਕ ਕੁਐਸਚਨ ਦੋ ਪੁਆਇੰਟ ਪੰਜ ਦਾ ਹੁੰਦਾ ਆ ਤੇ ਇਹ ਵੀ ਦੋ ਸੌ ਨੰਬਰ ਦਾ ਹੁੰਦਾ ਆ। ਇੰਨੀਆਂ ਚੀਜ਼ਾਂ UPSC ਤੇ PCS ਦੇ ਵਿੱਚ ਸੇਮ ਹੁੰਦੀਆਂ ਨੇ। ਫਰਕ ਕੀ ਹੁੰਦਾ ਆ? ਆ ਨੈਗੇਟਿਵ ਮਾਰਕਿੰਗ ਦਾ। PCS ਦੇ ਵਿੱਚ ਨਹੀਂ ਹੁੰਦੀ, UPSC ਦੇ ਵਿੱਚ ਹੁੰਦੀ ਹੈ। ਨੈਗੇਟਿਵ ਮਾਰਕਿੰਗ ਮਤਲਬ ਜੇ ਤੁਹਾਡਾ ਇੱਕ ਸਵਾਲ ਗਲਤ ਹੋਗਾ, ਉਹਦੇ ਨੰਬਰ ਕੱਟੇ ਜਾਂਦੇ ਨੇ।
ਪਰ ਇਹ P C S ਦੇ ਵਿੱਚ ਨਹੀਂ ਹੁੰਦਾ। ਐਂਡ ਦੂਜੇ ਨੰਬਰ ਦੇ ਉੱਤੇ ਜਿਹੜਾ ਸੀਸੈਟ ਹੁੰਦਾ ਬੱਚੇ, ਇਹ U P S C ਤੇ P C S ਦੋਨਾਂ ਦੇ ਵਿੱਚ ਹੀ ਕੁਆਲੀਫਾਈਂਗ ਹੁੰਦਾ ਆ ਤੇ ਇਹਦੇ ਵਿੱਚੋਂ ਹੀ ਮੈਰਿਟ ਜਾਂਦੀ ਹੈ। ਮੈਂ ਜੇ ਜ਼ਿਆਦਾ ਡਿਟੇਲ 'ਚ ਨਹੀਂ ਜਾਊਂਗਾ, ਬੇਸਿਕ ਹੀ ਦੱਸੂੰਗਾ ਕਿ ਬੇਸਿਕ ਕੀ ਕੀ ਨੇ। ਜਿਵੇਂ ਤੁਸੀਂ ਤਿਆਰੀ ਕਰੋਗੇ, ਉਸ ਸਮੇਂ ਤੁਹਾਨੂੰ ਡਿਟੇਲ ਦੇ ਵਿੱਚ ਇਹਦੇ ਬਾਰੇ ਹੋਰ ਜਾਣਕਾਰੀ ਦਿੱਤੀ ਜਾਊਗੀ। ਇਹ ਤਾਂ ਹੋ ਗਿਆ ਪ੍ਰੀਲਿਮ ਦਾ ਪੇਪਰ। ਇੱਕੋ ਦਿਨ ਦੋ ਪੇਪਰ ਹੁੰਦੇ ਨੇ, ਇੱਕ ਸਵੇਰੇ, ਇੱਕ ਸ਼ਾਮ। ਇਸ ਪੇਪਰ ਦਾ ਰਿਜ਼ਲਟ ਮਹੀਨੇ ਦੇ ਵਿੱਚ ਵਿੱਚ ਕਹਿ ਲਓ ਵੀ ਆ ਜਾਂਦਾ ਸਾਡੇ ਕੋਲ, ਜਾਂ ਕਹਿ ਲਓ ਅੱਜ ਕੱਲ ਤਾਂ U P S C ਦਾ ਰਿਜ਼ਲਟ ਪੰਦਰਾਂ ਦਿਨਾਂ ਵਿੱਚ ਆਉਣ ਲੱਗ ਪਿਆ ਆ। ਸੋ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਇਹਦਾ ਰਿਜ਼ਲਟ ਆ ਜਾਂਦਾ ਆ। ਉਦੋਂ ਬਾਅਦ ਫਿਰ ਦੋ ਢਾਈ ਤਿੰਨ ਮਹੀਨਿਆਂ ਵਿੱਚ ਸਾਡੇ ਮੇਨਸ ਦੇ ਪੇਪਰ ਹੋ ਜਾਂਦੇ ਨੇ, ਠੀਕ ਹੈ। ਸੋ ਉਦੋਂ ਬਾਅਦ ਸਾਡੇ ਕੋਲ ਆ ਪੇਪਰ ਨੇ। ਹੁਣ U P S C ਦੇ ਵਿੱਚ ਜਿਹੜੇ ਪੇਪਰ ਹੁੰਦੇ ਨੇ ਤੇ P C S ਦੇ ਵਿੱਚ ਜਿਹੜੇ ਮੇਨਸ ਦੇ ਪੇਪਰ ਹੁੰਦੇ ਨੇ, ਲਿਖਤੀ ਹੁੰਦੇ ਨੇ। ਜਿਵੇਂ ਪ੍ਰੀਲਿਮ ਦਾ ਪੇਪਰ ਕਿਵੇਂ ਸੀਗਾ, M C Qs type, ਇਹ ਲਿਖਤੀ ਹੋਊਗਾ। ਸੋ ਲਿਖਤੀ ਦੇ ਵਿੱਚ ਸਾਡੇ ਕੋਲ ਕੀ ਹੋਊਗਾ? ਲੈਂਗੁਏਜ ਪੇਪਰ ਹੋਊਗਾ, ਦੋ ਲੈਂਗੁਏਜ ਪੇਪਰ ਹੋਣਗੇ U P S C ਵਿੱਚ। P C S ਦੇ ਵਿੱਚ ਵੀ ਸੇਮ ਦੋ ਲੈਂਗੁਏਜ ਪੇਪਰ ਹੁੰਦੇ ਨੇ। ਇੱਕ ਐਸੇ ਦਾ ਪੇਪਰ ਹੋਊਗਾ, P C S ਦੇ ਵਿੱਚ ਵੀ ਸੇਮ ਐਸੇ ਦਾ ਪੇਪਰ ਹੁੰਦਾ ਆ। G S one, G S two, G S three, G S four P C S ਦੇ ਵਿੱਚ ਵੀ ਸੇਮ ਹੁੰਦਾ ਤੇ U P S C ਵਿੱਚ ਵੀ ਸੇਮ ਹੁੰਦਾ। ਇਹ ਸੱਤ ਪੇਪਰ ਸੇਮ ਹੁੰਦੇ ਨੇ ਦੋਨਾਂ ਐਗਜ਼ਾਮ ਦੇ ਲਈ, ਲੇਕਿਨ U P S C ਵਿੱਚ ਆਪਸ਼ਨਲ ਸਬਜੈਕਟ ਹੁੰਦਾ ਆ, ਜੋ ਕਿ P C S ਦੇ ਵਿੱਚ ਨਹੀਂ ਹੁੰਦਾ, ਠੀਕ ਹੈ। ਬਾਕੀ ਹਾਂ, ਨੰਬਰ ਵੇਰੀ ਕਰਦੇ ਨੇ। ਜਿਹੜੇ ਜਿਵੇਂ ਆਪਾਂ P C S ਦੀ ਗੱਲ ਕਰ ਲਈਏ, ਉੱਥੇ ਇਹ ਪੇਪਰ ਸੌ ਨੰਬਰ ਦਾ ਹੁੰਦਾ ਆ, ਇੱਥੇ ਤਿੰਨ ਸੌ ਨੰਬਰ ਦਾ ਹੈ U P S C ਵਿੱਚ। ਸੋ ਜੇ ਤੁਸੀਂ ਇਹਨਾਂ ਉੱਤੇ ਨਾ ਜਾਓ, ਬੇਸਿਕ ਜਿਹਾ ਗੱਲ ਕਰ ਲਓ ਵੀ ਇਹ ਸਿਮਿਲਰ ਜੇ ਹੈਗੇ ਆ। ਸੋ ਜਦੋਂ ਤੁਸੀਂ ਲਿਖਤੀ ਪੇਪਰ ਦੇਣੇ ਆ, ਲਿਖਤੀ ਪੇਪਰ ਤੋਂ ਬਾਅਦ ਫਿਰ ਤੁਹਾਡਾ ਇੱਕ ਰਿਜ਼ਲਟ ਆਉਂਦਾ ਆ। ਫਿਰ ਇਹਨਾਂ ਵਿੱਚੋਂ ਜਿਹੜੇ ਬੱਚੇ ਇੰਟਰਵਿਊ ਲਈ ਸੱਦੇ ਜਾਂਦੇ ਨੇ, ਹੁਣ ਇੰਟਰਵਿਊ ਦਾ ਸਮਾਂ ਵੀ ਜਿਹੜਾ ਹੈਗਾ ਉਹੀ ਰਿਜ਼ਲਟ ਤੋਂ ਇੱਕ ਡੇਢ ਦੋ ਮਹੀਨੇ ਦਾ ਫਰਕ ਪੈ ਜਾਂਦਾ ਆ। ਉਦੋਂ ਬਾਅਦ ਫਿਰ ਹੌਲੀ ਹੌਲੀ ਜਿਹੜੇ ਉਹ ਪੈਨਲ ਚੱਲਦੇ ਨੇ। ਕਈ ਵਾਰ ਬੱਚਿਆਂ ਦੀ ਵਾਰੀ ਜਮਾ ਲਾਸਟ ਤੇ ਆਉਂਦੀ ਹੈ, ਕਈ ਵਾਰ ਕਈ ਬੱਚਿਆਂ ਦੀ ਇੰਟਰਵਿਊ ਪਹਿਲਾਂ ਹੋ ਜਾਂਦੀ ਹੈ U P S C ਵਿੱਚ। P C S ਵਿੱਚ ਵੀ ਸੇਮ ਹੁੰਦਾ, ਅਕੋਰਡਿੰਗ ਟੂ ਕਿੰਨੇ ਕੁ ਸਟੂਡੈਂਟ ਨੇ। ਹੁਣ ਜਿਹੜੀ ਇੰਟਰਵਿਊ ਹੁੰਦੀ ਹੈ, U P S C ਵਿੱਚ ਦੋ ਸੌ ਪਚੱਤਰ ਨੰਬਰਾਂ ਦੀ ਹੁੰਦੀ ਆ ਤੇ P C S ਦੇ ਵਿੱਚ ਇੱਕ ਸੌ ਪੰਜਾਹ ਨੰਬਰਾਂ ਦੀ ਹੁੰਦੀ ਆ। ਸੋ ਜਦੋਂ ਤਿੰਨੋਂ ਸਟੈਪ ਹੋ ਗਿਆ, ਜਿਹੜਾ ਬੱਚਾ ਤਿੰਨੋਂ ਸਟੈਪ ਕਲੀਅਰ ਕਰੂਗਾ, ਉਹਦੇ ਸੈਕੰਡ ਸਟੈਪ ਤੇ ਥਰਡ ਸਟੈਪ ਦੇ ਨੰਬਰ ਜੋੜੇ ਜਾਂਦੇ ਆ। ਫਿਰ ਨੰਬਰ ਸਾਰੇ ਬੱਚਿਆਂ ਦੇ ਜੋੜ ਕੇ ਲਿਸਟ ਤਿਆਰ ਕੀਤੀ ਜਾਂਦੀ ਹੈ ਤੇ ਜਿਹਦੇ ਸਭ ਤੋਂ ਜ਼ਿਆਦਾ ਨੰਬਰ ਹੋਏ, ਜਿਹਦੇ ਉਦੋਂ ਘੱਟ ਹੋਏ, ਉਦੋਂ ਘੱਟ ਹੋਏ, ਉਸ ਤਰੀਕੇ ਨਾਲ ਇੱਕ ਰੈਂਕ ਤਿਆਰ ਕੀਤਾ ਜਾਂਦਾ ਆ ਤੇ ਫਿਰ ਅਕੋਰਡਿੰਗ ਟੂ ਰੈਂਕ ਬੱਚਿਆਂ ਨੂੰ ਪੋਸਟਾਂ ਅਲਾਟ ਕੀਤੀਆਂ ਜਾਂਦੀਆਂ ਨੇ। ਐਗਜ਼ਾਮਪਲ ਦੇ ਲਈ, ਜਿਹਦੇ ਸਭ ਤੋਂ ਵੱਧ ਨੰਬਰ ਆ ਗਏ, ਉਹਨੂੰ I A S ਦਾ ਬਣਨ ਦਾ ਮੌਕਾ ਮਿਲ ਜਾਂਦਾ ਆ। ਜਿਹਦੇ ਥੋੜੇ ਘੱਟ ਗਏ, ਉਹਨੂੰ I P S the. According to number ਉਹਨਾਂ ਨੂੰ ਪੋਸਟ ਜਿਹੜੀ ਉਹ ਮਿਲ ਜਾਂਦੀ ਹੈ। ਇਹ ਤਰੀਕਾ ਹੈ ਜਾਂ ਕਹਿ ਲਓ ਇਹ ਐਗਜ਼ਾਮ ਪੈਟਰਨ ਹੈ। ਹੁਣ ਆਪਾਂ ਥੋੜੀ ਜਿਹੀ ਝਾਤੀ ਮਾਰਦੇ ਹਾਂ ਪ੍ਰੀਲਿਮ ਦੇ ਸਿਲੇਬਸ ਦੀ, ਵੀ ਪ੍ਰੀਲਿਮ ਦੇ ਵਿੱਚ ਸਿਲੇਬਸ ਕਿੱਦਾਂ ਦਾ ਹੁੰਦਾ ਦਰਅਸਲ ਦੇਖਿਆ ਜਾਵੇ। ਸੋ P C S ਤੇ U P S C ਦਾ ਸਿਲੇਬਸ ਲਗਭਗ ਸੇਮ ਹੁੰਦਾ। ਮੈਂ ਕਹਿੰਦਾ ਵੀ ਅੱਸੀ ਪਰਸੈਂਟ ਸੇਮ ਹੁੰਦਾ, ਵੀਹ ਪਰਸੈਂਟ ਦਾ ਫਰਕ ਹੁੰਦਾ। ਹੁਣ ਇੱਥੇ ਮਤਲਬ ਇਹ ਨਹੀਂ ਕਿ ਵੀਹ ਪਰਸੈਂਟ ਕਿਹਦਾ ਔਖਾ ਆ, ਵੀਹ ਪਰਸੈਂਟ ਅਲੱਗ ਹੁੰਦਾ ਸਿਲੇਬਸ। ਦੋਨੋਂ ਸੌ ਸੌ ਪਰਸੈਂਟ ਹੈ, ਲੇਕਿਨ ਦੋਨਾਂ ਵਿੱਚ ਥੋੜਾ ਬਹੁਤ ਫਰਕ ਹੈਗਾ। ਅੱਸੀ ਪਰਸੈਂਟ ਤਿਆਰੀ ਤੁਸੀਂ ਸੇਮ ਕਰ ਸਕਦੇ ਹੋ। ਸੋ ਜੇ ਆਪਾਂ G S one ਦੀ ਗੱਲ ਕਰ ਲਈਏ, ਜਿਹੜਾ ਅਸੀਂ ਪਹਿਲੇ ਦਿਨ ਦੋ ਪੇਪਰ ਆਪਾਂ ਦੇਖੇ ਸੀਗੇ ਹੁੰਦੇ ਨੇ, ਉਹਦੇ ਵਿੱਚ ਕਰੰਟ ਅਫੇਅਰ ਹੋ ਗਿਆ, ਹਿਸਟਰੀ ਹੋ ਗਈ, ਜੀਓਗ੍ਰਾਫੀ ਹੋ ਗਈ, ਪੋਲਿਟੀ ਹੋ ਗਈ, ਇਕਨੋਮੀ ਹੋ ਗਈ, ਐਨਵਾਇਰਮੈਂਟ ਹੋ ਗਈ, ਸਾਇੰਸ ਐਂਡ ਟੈਕ ਹੋ ਗਈ, ਇਹ ਸਾਰੀਆਂ ਚੀਜ਼ਾਂ ਹੋ ਜਾਂਦੀਆਂ ਨੇ।
ਇੱਦਾਂ ਜਿਹੜਾ ਆਪਾਂ ਸੀ ਸੈਟ ਦੀ ਗੱਲ ਕਰ ਲਈਏ ਤਾਂ ਸੀ ਸੈਟ ਦੇ ਵਿੱਚ ਸਾਡੇ ਕੋਲ ਉਹੀ ਮੈਥ, ਰੀਜ਼ਨਿੰਗ, ਪੰਜਾਬੀ, ਅੰਗਰੇਜ਼ੀ। ਹੁਣ ਜੇ ਅਸੀਂ U P S C ਦੀ ਗੱਲ ਕਰੀਏ ਤਾਂ ਉੱਥੇ ਤਿੰਨ ਸਬਜੈਕਟ ਨੇ, ਮੈਥ, ਰੀਜ਼ਨਿੰਗ ਤੇ ਅੰਗਰੇਜ਼ੀ। ਜੇ P C S ਦੀ ਗੱਲ ਕਰੀਏ, ਮੈਥ, ਰੀਜ਼ਨਿੰਗ, ਅੰਗਰੇਜ਼ੀ ਤੇ ਨਾਲ ਪੰਜਾਬੀ ਐਡ ਹੋ ਜਾਂਦੀ ਹੈ। ਸੋ ਬਸ ਇੰਨਾ ਕੁ ਫਰਕ ਹੈ, ਠੀਕ ਹੈ। ਇਹ ਪੇਪਰ ਕਲੀਅਰ ਕਰੋ ਪਹਿਲਾਂ ਪ੍ਰੀ, ਫਿਰ ਮੇਨਸ ਤੇ ਫਿਰ ਇੰਟਰਵਿਊ। ਸੋ ਸਾਨੂੰ ਸਿਲੇਬਸ ਦਾ ਵੀ ਥੋੜਾ ਜਿਹਾ ਪਤਾ ਲੱਗ ਗਿਆ। ਹੁਣ ਇੱਕ ਅਗਲਾ ਸਵਾਲ, ਸਰ ਅਸੀਂ ਇਹਦੀ ਤਿਆਰੀ ਕਦੋਂ ਕਰ ਸਕਦੇ ਹਾਂ, ਜੋ ਕਿ ਬਹੁਤ ਵੱਡਾ ਸਵਾਲ ਹੈ। ਪਹਿਲੀ ਗੱਲ ਤਾਂ ਤੁਸੀਂ ਡਿਸਾਈਡ ਕਰੋ ਕਿ ਅਸੀਂ ਇਹ ਅਹੁਦਿਆਂ ਦੇ ਪੇਪਰ ਦੇਣੇ ਆ, ਬਹੁਤ ਜ਼ਰੂਰੀ ਨੇ ਕਿ ਅਸੀਂ ਚਾਹੁੰਦੇ ਹਾਂ ਕਿ ਅਸੀਂ ਵੱਡੇ ਵੱਡੇ ਅਹੁਦਿਆਂ ਉੱਤੇ ਜਾਈਏ। ਉਦੋਂ ਬਾਅਦ ਤਿਆਰੀ ਦੀ ਗੱਲ ਕਰ ਲਈਏ, ਬਹੁਤ ਸਾਰੇ ਇਦਾਂ ਦੇ ਸਟੂਡੈਂਟ ਆ ਜੋ ਕਿ ਗ੍ਰੈਜੂਏਸ਼ਨ ਦੇ ਕੰਪਲੀਟ ਹੋਣ ਤੋਂ ਬਾਅਦ ਇਹਦੀ ਤਿਆਰੀ ਸ਼ੁਰੂ ਕਰਦੇ ਆ। ਬਹੁਤ ਸਾਰੇ ਇਦਾਂ ਦੇ ਸਟੂਡੈਂਟ ਆ, ਕਈਆਂ ਨੇ ਗ੍ਰੈਜੂਏਸ਼ਨ ਕੰਪਲੀਟ ਕੀਤੀ, ਆਪਣੀ ਫੀਲਡ ਦੇ ਵਿੱਚ ਨੌਕਰੀ ਕੀਤੀ ਦੋ ਤਿੰਨ ਸਾਲ, ਫਿਰ ਰਿਜ਼ਾਈਨ ਪਾਇਆ, ਫਿਰ ਤਿਆਰੀ ਸ਼ੁਰੂ ਕੀਤੀ। ਤੇ ਬਹੁਤ ਸਾਰੇ ਇਦਾਂ ਦੇ ਸਟੂਡੈਂਟ ਆ ਜਿਹੜੇ ਗ੍ਰੈਜੂਏਸ਼ਨ ਦੇ ਨਾਲ ਨਾਲ ਤਿਆਰੀ ਕਰ ਲੈਂਦੇ ਆ। ਕਿਉਂ? ਕਿਉਂਕਿ ਐਗਜ਼ਾਮ ਦੇਣ ਦੀ ਜਿਹੜੀ U P S C ਦੀ ਏਜ ਹੈਗੀ ਆ ਜਨਰਲ ਦੇ ਲਈ, ਉਹ ਇੱਕੀ ਤੋਂ ਬੱਤੀ ਸਾਲ ਹੈ, P C S ਦੀ ਇੱਕੀ ਤੋਂ ਸੈਂਤੀ ਸਾਲ ਹੈ। ਹੁਣ ਤੁਸੀਂ ਡਿਸਾਈਡ ਕਰਨਾ ਕਿ ਤੁਸੀਂ ਗ੍ਰੈਜੂਏਸ਼ਨ ਦੇ ਕੰਪਲੀਟ ਹੋਣ ਤੋਂ ਬਾਅਦ ਤਿਆਰੀ ਸ਼ੁਰੂ ਕਰਨੀ ਹੈ ਜਾਂ ਨਾਲ ਨਾਲ ਸ਼ੁਰੂ ਕਰਨੀ ਹੈ ਜਾਂ ਜੌਬ ਕਰਕੇ ਕਰਨੀ ਹੈ। ਮੈਂ ਤਾਂ ਰਿਕਮੈਂਡ ਕਰਦਾ ਹੁੰਦਾ ਬੱਚਿਆਂ ਨੂੰ ਕਿ ਜੇ ਤੁਸੀਂ ਗ੍ਰੈਜੂਏਸ਼ਨ ਦੇ ਪਹਿਲੇ, ਦੂਜੇ, ਤੀਜੇ ਕਿਸੇ ਵੀ ਸਾਲ ਦੇ ਵਿੱਚੋਂ ਨਾਲ ਨਾਲ ਕੁਝ ਸਮਾਂ ਆਪਣਾ ਇਸ ਤਿਆਰੀ ਨੂੰ ਦੇਣਾ ਸ਼ੁਰੂ ਕਰ ਦਿਓ। ਤਿਆਰੀ ਇਹ ਵੀ ਚੱਲੂਗੀ, ਨਾਲ ਤੁਹਾਡੀ ਗ੍ਰੈਜੂਏਸ਼ਨ ਵੀ ਚੱਲੂਗੀ। ਹੁਣ ਤੁਹਾਡੇ ਕੋਲੇ ਦੋ ਆਪਸ਼ਨ ਹੋਣਗੇ, ਜਾਂ ਤਾਂ ਤੁਸੀਂ ਸਰਕਾਰੀ ਵੱਡੇ ਅਹੁਦਿਆਂ 'ਤੇ ਜਾ ਸਕਦੇ ਹੋ ਜਾਂ ਫਿਰ ਤੁਸੀਂ ਆਪਣੀ ਫੀਲਡ ਦੇ ਵਿੱਚ ਕੋਈ ਨਾ ਕੋਈ ਪ੍ਰਾਈਵੇਟ ਸੈਕਟਰ ਦੇ ਵਿੱਚ ਜੌਬ ਕਰ ਸਕਦੇ ਹੋ। ਡਿਸਾਈਡ ਤੁਸੀਂ ਕਰਨਾ ਆ। ਕਿਉਂ? ਕਿਉਂਕਿ ਮਿਹਨਤ ਵੀ ਤੁਸੀਂ ਕਰਨੀ ਆ, ਲੇਕਿਨ ਅਸੀਂ ਮਿਹਨਤ ਕਰਾਉਣ ਨੂੰ ਨਾਲ ਤਿਆਰ ਖੜੇ ਆ। ਇਹਦੇ ਰਿਗਾਰਡਿੰਗ ਕੋਈ ਤੁਹਾਡਾ ਇਦਾਂ ਦਾ ਸਵਾਲ ਹੋਵੇ ਜਿਹਦਾ ਜਵਾਬ ਇਸ ਵੀਡੀਓ ਦੇ ਵਿੱਚੋਂ ਨਾ ਮਿਲਿਆ ਹੋਵੇ ਤੇ ਤੁਹਾਨੂੰ ਲੱਗੇ ਸਰ ਮੇਰਾ ਇੱਕ ਸਵਾਲ ਸੀਗਾ, ਮੈਂ ਕਿੱਦਾਂ ਗੱਲ ਕਰਾਂ ਜੀ ਤੁਹਾਡੇ ਨਾਲ, ਸੋ ਉਹਦੇ ਲਈ ਇੱਕ ਨੰਬਰ ਹੈ ਜਿਸ ਨੰਬਰ ਦੇ ਉੱਤੇ ਤੁਸੀਂ ਕੰਟੈਕਟ ਕਰਕੇ ਮੇਰੀ ਟੀਮ ਨਾਲ ਗੱਲਬਾਤ ਕਰ ਸਕਦੇ ਹੋ। ਨੜਿੰਨਵੇਂ ਪਰਸੈਂਟ ਮੇਰੀ ਟੀਮ ਤੁਹਾਡੇ ਡਾਊਟ ਦੂਰ ਕਰ ਦੂਗੀ, ਲੇਕਿਨ ਫਿਰ ਵੀ ਜੇ ਕੋਈ ਰਹਿ ਜਾਂਦਾ ਡਾਊਟ ਤਾਂ ਉਹਨਾਂ ਨੂੰ ਕਹਿ ਦਿਓ ਕਿ ਫਤਿਹ ਸਰ ਨਾਲ ਗੱਲ ਕਰਨੀ ਹੈ, ਅਸੀਂ ਉਹਨਾਂ ਦੀ ਵੀਡੀਓ ਦੇਖੀ ਸੀਗੀ, ਉਹ ਮੇਰੇ ਨਾਲ ਵੀ ਤੁਹਾਡੀ ਗੱਲ ਜ਼ਰੂਰ ਕਰਾ ਦੇਣਗੇ। ਤੇ ਜੇ ਤੁਸੀਂ ਤਿਆਰੀ ਕਰਨੀ ਹੈ, ਉਹਦੇ ਲਈ ਓਬਵੀਅਸ ਆ ਟੀਚਰਾਂ ਦੀ ਲੋੜ ਹੁੰਦੀ ਹੈ। ਸੋ ਤੁਹਾਡੇ ਲਈ ਸਪੈਸ਼ਲੀ ਜਿਹੜੇ ਗ੍ਰੈਜੂਏਸ਼ਨ ਵਾਲੇ ਬੱਚੇ, ਉਹਨਾਂ ਦੇ ਲਈ ਅਸੀਂ ਬੈਚ ਲੈ ਕੇ ਆਏ ਹਾਂ। ਇਸ ਬੈਚ ਦੇ ਵਿੱਚ ਤੁਹਾਨੂੰ ਦੋ ਤੋਂ ਤਿੰਨ ਸਾਲ ਪੜ੍ਹਾਇਆ ਜਾਊਗਾ ਤੁਹਾਡੀ ਗ੍ਰੈਜੂਏਸ਼ਨ ਦੇ ਨਾਲ ਨਾਲ, ਤੇ ਉਸ ਤੋਂ ਬਾਅਦ ਤੁਹਾਨੂੰ ਪੇਪਰ ਦੇ ਕਾਬਿਲ ਕਰ ਦਿੱਤਾ ਜਾਊਗਾ। ਸੋ ਜੇ ਤੁਸੀਂ ਇਹ ਬੈਚ ਦੇ ਵਿੱਚ ਪੜ੍ਹਨਾ ਆ ਤੇ ਇਹ ਫੀਸ ਹੈ ਇਸ ਬੈਚ ਦੀ, ਟੋਟਲ ਫੀਸ ਹੈ, ਮੰਥਲੀ ਨਹੀਂ ਹੁੰਦੀ, ਟੋਟਲ ਫੀਸ ਹੈ, ਠੀਕ ਹੈ ਜੀ। ਸੋ ਇਹ ਤਿੰਨ ਸਾਲਾਂ ਦੀ ਫੀਸ ਹੈ, ਤੁਸੀਂ ਇਹ ਫੀਸ ਪੇ ਕਰ ਸਕਦੇ ਹੋ। ਇਸ ਨੰਬਰ ਤੇ ਕਾਲ ਕਰਕੇ ਐਡਮਿਸ਼ਨ ਲੈ ਸਕਦੇ ਹੋ। ਕੋਈ ਜਾਣਕਾਰੀ ਚਾਹੀਦੀ ਹੈ, ਕੋਈ ਗਾਈਡੈਂਸ ਚਾਹੀਦੀ ਆ, ਤੁਹਾਡੇ ਪੇਰੈਂਟਸ ਨੇ ਗੱਲਬਾਤ ਕਰਨੀ ਆ, ਤਾਂ ਵੀ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਮੇਰੇ ਨਾਲ ਗੱਲਬਾਤ ਕਰਾ ਸਕਦੇ ਹੋ। ਤੇ ਆਪਦੀ ਤਿਆਰੀ ਨੂੰ ਸ਼ੁਰੂ ਕਰ ਲਓ, ਬਹੁਤ ਜ਼ਰੂਰੀ ਹੈ। ਇਸ ਸੰਸਾਰ ਦੇ ਉੱਤੇ ਮੇਰਾ ਮੰਨਣਾ ਹੈ ਕਿ ਸਭ ਤੋਂ ਜੇ ਕੀਮਤੀ ਹੈ ਤਾਂ ਉਹ ਸਮਾਂ ਹੈ, ਤੇ ਸਭ ਤੋਂ ਬਲਵਾਨ ਉਹ ਟੈਲੈਂਟ ਹੁੰਦਾ ਆ। ਜਿੱਦਣ ਤੁਸੀਂ ਆਪਣੇ ਆਪ 'ਚ ਮੰਨ ਲਿਆ ਕਿ ਮੈਂ ਕੰਮ ਕਰਨਾ, ਉਸ ਕੰਮ ਤੋਂ ਤੁਹਾਨੂੰ ਰੋਕ ਨਹੀਂ ਸਕਦਾ ਕੋਈ, ਕਿਉਂਕਿ ਵਾਹਿਗੁਰੂ ਤੁਹਾਡੀ ਮਦਦ ਜ਼ਰੂਰ ਕਰੂਗਾ ਜੀ। ਸੋ ਕੋਈ ਡਾਊਟ ਹੋਵੇ ਤਾਂ ਕਾਲ ਕਰ ਲਿਓ। ਉਮੀਦ ਕਰਦਾ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗੇ ਇਹਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਿਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।